ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel student in Surrey ਦੇ ਨਵੇਂ ਵਲੌਗ 'ਚ। ਕਿਹਾ ਜਾਂਦਾ ਹੈ ਕਿ ਬ੍ਰਿਟਿਸ਼ ਕੋਲੰਬੀਆ ਕੈਨੇਡਾ ਦਾ ਸਭ ਤੋਂ ਸੋਹਣਾ ਪ੍ਰੋਵਿੰਸ ਆ ਤੇ ਬ੍ਰਿਟਿਸ਼ ਕੋਲੰਬੀਆ ਦਾ ਦਿਲ ਵੈਨਕੂਵਰ। ਪਰ ਪੰਜਾਬ ਜਿੰਨਾ ਸੋਹਣਾ ਤਾਂ ਕੁਛ ਵੀ ਨਹੀਂ ਹੈਗਾ, ਪਰ ਫਿਰ ਵੀ ਜੇ ਦੇਖਿਆ ਜਾਵੇ ਤਾਂ ਸੋਹਣਾ ਹੈ। ਤੇ ਅੱਜ ਤੁਹਾਨੂੰ ਅਸੀਂ ਦਿਖਾਵਾਂਗੇ ਵਧੀਆ ਘੁੰਮਣ ਵਾਲੀਆਂ ਥਾਵਾਂ ਜੋ ਵੈਨਕੂਵਰ 'ਚ ਨੇ। ਇਹ ਹੈ ਜੀ ਵੈਨਕੂਵਰ ਦੀ ਸੀ ਵਾਲ। ਇਹ ਨੇ ਜੀ ਟੋਟਮ ਪੋਲਸ, ਦੇਖੋ। ਆ ਇਹਦੇ ਬਾਰੇ ਲਿਖਿਆ ਹੋਇਆ ਹੈਗਾ, ਇਹ ਬੋਰਡ ਲੱਗੇ ਮਿਲ ਜਾਣਗੇ ਤੁਹਾਨੂੰ। ਹਰੇਕ ਪੋਲ ਦਾ ਆਪਦਾ ਮਤਲਬ ਹੈ ਇਹਦਾ। ਜਿੰਨੇ ਵੀ ਪੋਲ ਇੱਥੇ ਬਣੇ ਹੋਏ ਆ, ਸਾਰਿਆਂ ਦੇ ਮੂਹਰੇ ਉਹ ਲੱਗੇ ਹੋਏ ਆ ਬੋਰਡ, ਜਿਨ੍ਹਾਂ ਤੇ ਉਹਨਾਂ ਬਾਰੇ ਇਨਫੋਰਮੇਸ਼ਨ ਦਿੱਤੀ ਹੋਈ ਆ। ਇਹ ਜਿਹੜੇ ਇੱਥੇ ਜਾਨਵਰ ਹੁੰਦੇ ਆ ਜਾਂ ਪੰਛੀ ਹੁੰਦੇ ਆ ਨਾ, ਇਹ ਵੀ ਫਰੈਂਡਲੀ ਹੋ ਜਾਂਦੇ ਆ, ਕਿਉਂਕਿ ਜਿਹੜੇ ਇੱਥੇ ਘੁੰਮਣ ਆਉਂਦੇ ਆ ਜਾਂ ਜੋਗਿੰਗ ਵਗੈਰਾ ਕਰਨ ਆਉਂਦੇ ਆ, ਉਹ ਕੁਛ ਨਾ ਕੁਛ ਪਾਉਂਦੇ ਰਹਿੰਦੇ ਇਹਨਾਂ ਨੂੰ, ਸੋ ਇਹ ਡਰਦੇ ਨਹੀਂ ਗੇ ਬੰਦਿਆਂ ਤੋਂ। ਇਹ ਹੈ ਜੀ ਬਰੋਕਟਨ ਪੁਆਇੰਟ ਲਾਈਟ ਹਾਊਸ। ਆ ਬੋਰਡ ਲੱਗਿਆ ਹੋਇਆ, ਇਹਦੇ ਤੇ ਦੱਸਿਆ ਵੀ ਇਹ ਸਮੁੰਦਰ ਦੇ ਵਿੱਚ ਹਨਾ ਸੀਲਸ ਵੀ ਪਾਈਆਂ ਜਾਂਦੀਆਂ, ਡੋਲਫਿਨ ਵਗੈਰਾ, ਵੇਲ ਮੱਛੀਆਂ। ਇਹ ਲਾਈਟ ਹਾਊਸ ਆ ਤੇ ਇਹਦੇ 'ਚ ਆਪਾਂ ਥੱਲੇ ਵੀ ਜਾ ਸਕਦੇ ਹਾਂ। ਇੱਥੇ ਸਟੇਅਰਸ ਬਣੀਆਂ ਹੋਈਆਂ ਜਾਣ ਨੂੰ। ਦੂਸਰਾ ਡੋਰ ਤਾਂ ਇਹਦਾ ਉੱਪਰ ਜਾਣ ਵਾਲਾ ਡੋਰ ਤਾਂ ਲੌਕ ਹੈਗਾ ਉੱਥੇ ਤਾਂ, ਮਤਲਬ ਇਹ ਬੰਦ ਆ ਹੁਣ ਮੇਨਲੀ। ਪਹਿਲਾਂ ਇਹ ਚੱਲਦਾ ਸੀਗਾ, ਹੁਣ ਇਹ ਬੰਦ ਕੀਤਾ ਹੋਇਆ ਗਵਰਨਮੈਂਟ ਵੱਲੋਂ, ਕਿਉਂਕਿ ਇਹ ਬਿਲਡਿੰਗ ਬਹੁਤ ਪੁਰਾਣੀ ਆ। ਤੁਹਾਨੂੰ ਦਿਖਾਉਣੇ ਆ ਥੱਲੇ ਜਾ ਕੇ ਵੀ। ਇਹ ਹੈ ਜੀ ਬਰੋਕਟਨ ਪੁਆਇੰਟ ਲਾਈਟ ਹਾਊਸ ਦਾ ਥੱਲੇ ਦਾ ਵਿਊ, ਦੇਖੋ।
ਸਕੂਨ ਮਿਲਦਾ ਬਈ ਇੱਥੇ ਆ ਕੇ ਹਨਾ, ਪਾਣੀ ਦੀਆਂ ਛੱਲਾਂ ਦੀ ਆਵਾਜ਼ ਤੇ ਬਹੁਤ ਮਤਲਬ ਵਧੀਆ ਜਗ੍ਹਾ ਘੁੰਮਣ ਫਿਰਨ ਨੂੰ। ਤੁਸੀਂ ਵੀ ਜਿਹੜੇ ਜਿਹੜੇ ਬਾਈ ਸਰੀ ਵੈਨਕੂਵਰ 'ਚ ਰਹਿੰਦੇ ਆ, ਇੱਥੇ ਜ਼ਰੂਰ ਆਇਓ ਦੇਖਣ ਨੂੰ। ਇਹ ਹੈ ਜੀ 9 o'clock gun, ਹੁਣ ਤੁਸੀਂ ਦੇਖ ਸਕਦੇ ਹੋ। ਇਹ ਬਈ ਰੋਜ਼ ਹਨਾ 9 ਵਜੇ ਸ਼ਾਮ ਨੂੰ ਇਹ ਚੱਲਦੀ ਆ ਤੇ ਇਹਦੇ ਵਿੱਚ ਕੋਈ ਮਤਲਬ ਗੋਲਾ ਬਰੂਦ ਨਹੀਂ ਹੁੰਦਾ, ਬਸ ਇਹ ਇਕੱਲੀ ਸਾਊਂਡ ਕਰਦੀ ਆ ਤੇ ਬਹੁਤ ਲਾਊਡ ਸਾਊਂਡ ਕਰਦੀ ਆ। ਇਹਨਾਂ ਨੇ ਲਿਖਿਆ ਵੀ ਹੋਇਆ, ਵਾਰਨਿੰਗ ਲਿਖੀ ਹੋਈ ਆ। ਤੇ ਇੱਥੇ ਦਾ ਮੀਲ ਪੱਥਰ ਜਿਹਾ ਬਣਿਆ ਹੋਇਆ ਗਾ। ਇਹ ਜਦੋਂ ਆਹ ਲਾਈਟਾਂ ਜਗਦੀਆਂ ਹੁੰਦੀਆਂ ਹਨਾ, ਤੇ ਇਹ ਲਾਈਟਾਂ ਜਦੋਂ ਜਗਦੀਆਂ ਉਦੋਂ ਇਹ ਚੱਲਣ ਵਾਲੀ ਹੁੰਦੀ ਆ, ਮਤਲਬ ਥੋੜ੍ਹੇ ਟਾਈਮ ਤੱਕ ਇੰਡੀਕੇਟ ਕਰਦੀਆਂ ਵੀ ਇਹ ਚੱਲੂਗੀ ਹੁਣ ਇਹ ਜਿਹੜੀ ਗਨ ਆ। ਤੇ ਇਹ ਇਸੇ ਦਾ ਇਤਿਹਾਸ ਲਿਖਿਆ ਹੋਇਆ 9 o'clock gun ਦਾ। ਇਹ 1816 ਵਿੱਚ ਵੁਲਵਿਚ ਇੰਗਲੈਂਡ ਬਣੀ ਸੀਗੀ ਤੇ ਇਹਨੂੰ 1894 ਚ ਵੈਨਕੂਵਰ ਲੈ ਕੇ ਆਂਦਾ ਸੀਗਾ। ਤੁਸੀਂ ਇਹ ਵੀਡੀਓ ਪੌਜ਼ ਕਰਕੇ ਪੜ੍ਹ ਲਿਓ। ਆਹ ਪਤਾ ਨਹੀਂ ਬਈ ਕਿਹਨਾਂ ਦੀ ਬੀਬੀ ਪੱਥਰ ਤੇ ਬੈਠੀ ਰਹਿ ਗਈ, ਕੋਈ ਲੈ ਕੇ ਨਹੀਂ ਗਿਆ। ਚੱਲਦੇ ਚੱਲਦੇ ਵਲੌਗ 'ਚ ਫੋਟੋ ਸ਼ੇਅਰ ਕਰ ਲਿਓ, ਜਿਨ੍ਹਾਂ ਦੀ ਬੀਬੀ ਹੋਈ ਲੈ ਜਾਣਗੇ ਆਪੇ। ਆਹ ਤੁਸੀਂ ਸਟੈਚੂ ਬਣਿਆ ਦੇਖ ਸਕਦੇ ਹੋ ਜੀ ਸਮੁੰਦਰ 'ਚ ਪੱਥਰ ਦੇ ਉੱਤੇ, ਤੇ ਇਹ ਸਟੈਚੂ ਦਾ ਨਾਮ ਗਰਲ ਇਨ ਵੈਟ ਸੂਟ ਕਿਹਾ ਜਾਂਦਾ ਇਹਨੂੰ। ਇਹ ਹੈ ਜੀ Empress of Japan figure head replica. ਇਹ ਤੁਸੀਂ ਦੇਖ ਸਕਦੇ ਹੋ, ਇੱਕ ਡਰੈਗਨ ਜਿਹਾ ਬਣਿਆ ਹੋਇਆ। ਇੱਥੇ ਬੈਠਣ ਨੂੰ ਜਗ੍ਹਾ ਵੀ ਬਣੀ ਆ। ਮੌਸਮ ਬਹੁਤ ਖਰਾਬ ਹੋ ਗਿਆ ਵੀ, ਮੀਂਹ ਪਈ ਜਾਂਦਾ। ਤੇ ਹੁਣ ਤੁਸੀਂ ਇੰਜੋਏ ਕਰੋ ਅੱਜ ਦੀਆਂ ਕੁਝ ਸ਼ਾਨਦਾਰ ਕਲਿੱਪਸ।
ਸੋ ਇੱਥੇ ਕਰਦੇ ਹਾਂ ਜੀ ਅੱਜ ਦੇ ਵਲੌਗ ਦੀ ਸਮਾਪਤੀ। ਤੇ ਵਲੌਗ ਅੱਜ ਬਹੁਤ ਛੋਟਾ ਬਣਾਇਆ ਸੀ ਕਿਉਂਕਿ ਮੌਸਮ ਥੋੜ੍ਹਾ ਜਿਹਾ ਜ਼ਿਆਦਾ ਖਰਾਬ ਹੋ ਗਿਆ, ਮੀਂਹ ਜ਼ਿਆਦਾ ਪੈਣ ਲੱਗ ਗਿਆ ਸੀਗਾ, ਇਸ ਕਰਕੇ ਵਲੌਗ ਨੂੰ ਛੋਟਾ ਹੀ ਰੱਖਣਾ ਪਿਆ। ਸੋ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਧੰਨਵਾਦ।